ਹਾਂਜੀ, Mann Dairy Farm Ullak ਤੇ ਸਾਰੇ ਵੀਰਾਂ ਦਾ ਸਵਾਗਤ ਆ। ਬਾਈ ਜੀ, ਜੇ ਅੱਜ ਆਪਾਂ ਗੱਲ ਕਰੀਏ ਵੀ ਜਿਵੇਂ ਕਈ ਭਰਾਵਾਂ ਨਾਲ ਗੱਲਬਾਤ ਹੋਈ, ਉਹ ਕਹਿ ਰਹੇ ਹੈਗੇ ਜਿਵੇਂ ਵੀ ਤਾਜ਼ੀਆਂ ਸੂਈਆਂ ਗਾਵਾਂ ਵੀ ਦੁੱਧ ਤੇ ਘੱਟ ਆ ਰਹੀਆਂ ਨੇ। ਬਾਈ ਜੀ, ਹਾਲੇ ਅਸਲ ਵਿੱਚ ਜੇ ਆਪਾਂ ਆਖੀਏ ਨਾ ਵੀ ਦੁੱਧ ਦਾ ਸਹੀ ਟਾਈਮ ਹੀ ਨਹੀਂ ਹੈਗਾ, ਥੋੜ੍ਹੀ ਜਿਹੀ ਗਰਮੀ ਜ਼ਿਆਦਾ ਪੈ ਰਹੀ ਹੈ ਦਿਨੇ, ਰਾਤ ਨੂੰ ਵਧੀਆ ਮੌਸਮ ਹੋ ਜਾਂਦਾ ਅਤੇ ਦਿਨੇ ਗਰਮੀ ਵੱਧ ਜਾਂਦੀ ਆ। ਬਾਕੀ ਤਾਜ਼ੀਆਂ ਸੂਈਆਂ ਗਾਵਾਂ ਦਾ ਕੋਈ ਆਪਾਂ ਜੇ ਕਹਿ ਸਕਦੇ ਹੈਗੇ ਵੀ ਜਿਵੇਂ ਪੀਕ ਆ, ਜਿਹੜੀ ਗਾਂ 40 ਦਿਨਾਂ 'ਚ ਪੀਕ 'ਤੇ ਆਉਂਦੀ ਆ, ਉਹ ਤੁਸੀਂ ਦੇਖ ਲਿਓ ਹਮੇਸ਼ਾ ਹੀ ਚੰਗਾ ਪਰਫੋਰਮੈਂਸ ਹੀ ਦੇਊਗੀ। ਕਿਉਂਕਿ ਜਿਹੜੀਆਂ ਗਾਵਾਂ ਜ਼ਿਆਦੇ ਸੂਣ ਤੋਂ 5 7 4 ਦਿਨਾਂ 'ਚ ਹੀ ਜ਼ਿਆਦੇ ਦੁੱਧ 'ਤੇ ਵਗ ਜਾਂਦੀਆਂ ਨੇ, ਜ਼ਿਆਦੇ ਛੇਤੀ ਪੀਕ ਫੜਦੀਆਂ ਨੇਗੀਆਂ, ਉਹ ਛੇਤੀ ਦੁੱਧ ਟੁੱਟਦੀਆਂ ਨੇਗੀਆਂ। ਇਹ ਤੁਸੀਂ ਇਹ ਆਪਣਾ ਮੰਨ ਲਓ ਵੀ ਨਿੱਜੀ ਤਜਰਬਾ ਹੀ ਕਹਿ ਸਕਦੇ ਹਾਂ ਆਪਾਂ। ਚਲੋ ਸਾਰੇ ਭਰਾਵਾਂ ਦੀ ਆਪਦੀ ਆਪਦੀ ਰਾਏ ਹੁੰਦੀ ਹੈਗੀ। ਅਤੇ ਪਰ ਜਿਹੜੀਆਂ ਗਾਵਾਂ ਹੌਲੀ ਹੌਲੀ ਲੰਮੇ ਸਮੇਂ 'ਚ ਪੀਕ ਫੜਦੀਆਂ ਨੇਗੀਆਂ, ਉਹ ਲੰਮਾ ਸਮਾਂ ਬਹੁਤ ਦੁੱਧ ਦਿੰਦੀਆਂ ਨੇਗੀਆਂ ਅਤੇ ਸਰੀਰ ਨਹੀਂ ਤੋੜਦੀਆਂ ਹੈਗੀਆਂ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਗਾਂ ਫਿੱਕੀ ਪੈ ਗਈ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹੈਗੀ। ਅਤੇ ਜਿੰਨੀ ਵੀ ਤੁਹਾਡੀ ਗਾਂ ਕੋਈ ਬੌਹਲੀ ਘੱਟ ਕੱਢਦੀ ਹੈਗੀ, ਉਹਦਾ ਕੋਈ ਤੁਹਾਨੂੰ ਉਹਦੀ ਦਿੱਕਤ ਨਹੀਂ ਹੈਗੀ। ਜਿਵੇਂ ਇੱਕ ਦੋ ਭਰਾਵਾਂ ਨਾਲ ਗੱਲ ਹੋਈ ਵੀ ਸਾਡੀ ਗਾਂ ਬੌਹਲੀ ਜਮਾਂ ਵੀ ਨਹੀਂ ਦੇ ਰਹੀ। ਮੈਂ ਕਹਿਣਾ ਜਮਾਂ ਵੀ ਨਾ ਦੇਵੇ, ਕਿੱਲੋ 2 ਕਿੱਲੋ ਦੇਵੇ, ਤੁਹਾਨੂੰ ਕੋਈ ਚੱਕਰ ਨਹੀਂ, ਇਸ ਗੱਲ ਦਾ ਕੋਈ ਮੈਟਰ ਨਹੀਂ ਹੈਗਾ। ਕਿਉਂਕਿ ਤੁਸੀਂ ਇਹ ਦੇਖਿਓ ਵੀ ਜੇ ਉਹ ਹੌਲੀ ਹੌਲੀ ਦੁੱਧ 'ਤੇ ਆ ਗਈ ਆਪਦੇ 'ਤੇ, ਫਿਰ ਉਹਨੇ ਪੀਕ ਬਹੁਤ ਲੰਮੀ ਲਿਆਣੀ ਹੈਗੀ। ਇਸ ਗੱਲ ਦਾ ਸਾਰੇ ਵੀਰ ਧਿਆਨ ਰੱਖਿਓ। ਕਈ ਵਾਰੀ ਆਪਾਂ ਨਵਾਂ ਕੰਮ ਚਲਾਉਂਦੇ ਹੈਗੇ, ਡਰ ਜਾਂਦੇ ਹਾਂ ਵੀ ਆਪਣੀ ਗਾਂ ਨੇ ਤਾਂ ਬੌਹਲੀ ਬਹੁਤ ਘੱਟ ਦਿੱਤੀ ਹੈਗੀ। ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਬਾਈ ਜੀ। ਜੇ ਤੁਹਾਡੀ ਗਾਂ ਸਹੀ ਆ, ਰਿਸ਼ਟ ਪੁਸ਼ਟ ਹੈਗੀ, ਉੱਤੋਂ ਸਰੀਰ ਉਹਦਾ ਸਹੀ ਹੈਗਾ, BCS score ਸਹੀ ਹੈਗਾ, ਕੋਈ ਤੁਹਾਨੂੰ ਦਿੱਕਤ ਵਾਲੀ ਗੱਲ ਨਹੀਂ। ਉਹਨੇ ਹਰ ਹਾਲ 'ਚ ਉਹਨੂੰ ਦੁੱਧ ਤੁਹਾਨੂੰ ਦੇਣਾ ਹੀ ਦੇਣਾ, ਬਹੁਤ ਵਧੀਆ ਪਰਫੋਰਮੈਂਸ ਕਰੂਗੀ ਅਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਧੰਨਵਾਦ ਜੀ।